ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਚ BJP ਕਿਸ ਕਦਰ ਦੋ ਹਜ਼ਾਰ ਸਤਾਈ ਨੂੰ ਲੈ ਕੇ ਤਿਆਰੀ ਕਰ ਰਹੀ ਆ, ਉੱਥੋਂ ਦਰਸਾਉਂਦਾ ਕਿ ਕੇਂਦਰ ਦੇ ਵੱਲੋਂ ਭਾਵੇਂ ਅੱਜ ਤੱਕ ਕੋਈ ਸੌਗਾਤਾਂ ਬਹੁਤੇ ਵੱਡੀਆਂ ਨਾ ਮਿਲੀਆਂ ਹੋਣ ਤੇ ਕੇਂਦਰ ਨਾਲ ਸ਼ਿਕਾਇਤਾਂ ਹੋਣ, ਪਰ ਰਵਨੀਤ ਬਿੱਟੂ ਨੇ ਜਿਹੜਾ ਰੇਲਵੇ ਲਾਈਨਾਂ ਦਾ ਪਟਾਰਾ ਖੋਲ੍ਹਿਆ ਤਾਂ ਉਹਨਾਂ ਨੇ ਵੀ ਆਪਦੀ ਗੱਲ ਦੇ ਵਿੱਚ ਕਿਹਾ ਕਿ ਭਾਈ ਜੇਕਰ ਕੁਝ ਅਸੀਂ ਕਰਕੇ ਦਿਖਾਵਾਂਗੇ ਤਾਂਹੀਓ ਲੋਕਾਂ ਕੋਲੋਂ ਵੋਟਾਂ ਮੰਗਣ ਤੱਕ ਜਾਣ ਲਈ ਕਾਬਲ ਹੋ ਪਾਵਾਂਗੇ। ਮੁੱਖ ਮੰਤਰੀ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੁੱਕੇ, ਪਰ ਦੂਜੇ ਪਾਸੇ ਦੇਖੀਏ ਤਾਂ ਪ੍ਰਧਾਨ ਮੰਤਰੀ ਮੋਦੀ ਨੇ ਜਿਵੇਂ ਖੁੱਲ੍ਹੇ ਗੱਫੇ ਦੇਣ ਦੀ ਗੱਲ ਆਖੀ ਤਾਂ ਰਵਨੀਤ ਬਿੱਟੂ ਨੇ ਅੱਜ ਉਸ ਰੇਲਵੇ ਲਾਈਨ ਦਾ ਜ਼ਿਕਰ ਕਰਿਆ ਜਿਹਦੇ ਨਾਲ ਸਾਫ਼ ਤੌਰ ਤੇ ਜ਼ਾਹਰ ਕਰਦੇ ਨੇ ਕਿ ਸਾਡੇ ਕੋਲ ਪੋਰਟ ਹੈ ਤਾਂ ਨਹੀਂ, ਪੋਰਟਾਂ ਤੱਕ ਦੇ ਰਸਤੇ ਨੇ ਜਿਹੜੇ ਉਹ ਸਾਨੂੰ ਆਖਰ ਹੁਣ ਬਣਦੇ ਦਿਖ ਰਹੇ ਨੇ। ਜਿਹਦੇ 'ਚ ਉਹਨਾਂ ਨੇ ਜੇ ਪਹਿਲਾਂ ਗੱਲ ਕਰ ਲਈਏ ਕਿ ਪੱਚੀ ਪੁਆਇੰਟ ਬਹੱਤਰ ਕਿਲੋਮੀਟਰ ਲੰਬਾ ਜਿਹੜਾ ਰੇਲਵੇ ਲਾਈਨ ਦਾ ਉਹਨਾਂ ਨੇ ਜ਼ਿਕਰ ਕਰਿਆ, ਉਹਦੇ ਤੇ ਸੱਤ ਸੌ ਚੌਂਹਠ ਪੁਆਇੰਟ ਉੱਨੀ ਕਰੋੜ ਰੁਪਏ ਦਾ ਖਰਚਾ ਆਉਣਾ ਹੈਗਾ। ਉਹਦੇ ਨਾਲ ਹੀ ਇੱਕ ਸੌ ਛਿਆਹਠ ਕਰੋੜ ਰੁਪਏ ਦੀ ਜ਼ਮੀਨ ਐਕਵਾਇਰ ਕਰਨੀ ਹੈ, ਯਾਨੀ ਕਿ ਜਿੱਥੋਂ ਜਿੱਥੋਂ ਰੇਲਵੇ ਲਾਈਨ ਨੇ ਜਾਣਾ ਹੈਗਾ। ਉਹਦੇ ਨਾਲ ਜਿਹੜਾ ਇਹ ਪੂਰਾ ਰੇਲਵੇ ਲਾਈਨ ਦਾ ਪ੍ਰੋਜੈਕਟ ਹੈਗਾ, ਫਿਰੋਜ਼ਪੁਰ ਪੱਟੀ ਲਿੰਕ ਪ੍ਰੋਜੈਕਟ ਨੂੰ ਹੈ ਜਿਹੜੀ ਕਿ ਇਹਨੇ ਮਨਜ਼ੂਰੀ ਮਿਲ ਗਈ ਹੈ। ਨਾਲ ਹੀ ਗਿਲਾ ਉਹਨਾਂ ਨੇ ਕਰਿਆ ਕਿ ਚਿੱਠੀ ਅਸੀਂ ਲਿਖੀ ਚੀਫ ਸੈਕਟਰੀ ਨੂੰ, ਚੌਦਾਂ ਪੰਦਰਾਂ ਦਿਨ ਹੋ ਗਏ, ਚੀਫ ਸੈਕਟਰੀ ਨੇ ਜਵਾਬ ਨਹੀਂ ਦਿੱਤਾ। ਹੁਣ ਇਹਦੇ ਪਿੱਛੇ ਵੀ ਕੀ ਕੋਈ ਸਿਆਸੀ ਕਾਰਨ ਹੈ ਕਿ ਜੇਕਰ ਇਸ ਇਹ ਪ੍ਰੋਜੈਕਟ ਸ਼ੁਰੂ ਹੋ ਜਾਂਦੇ ਨੇ ਤਾਂ BJP ਦਾ ਫਾਇਦਾ ਨਾ ਲੈ ਜੇ, ਤਾਂ ਪੰਜਾਬ ਤਾਂ ਕਰਕੇ ਨਹੀਂ ਚਿੱਠੀ ਦਾ ਜਵਾਬ ਦੇ ਰਿਹਾ। ਤੇ ਦੂਜੇ ਪਾਸੇ ਜਿਹੜਾ ਰਾਜਪੁਰਾ ਤੇ ਚੰਡੀਗੜ੍ਹ ਲਿੰਕ ਨੂੰ ਲੈ ਕੇ ਅਰਸਿਆਂ ਤੋਂ ਲੋਕਾਂ ਦੀ ਉਮੀਦ ਸੀ, ਖੈਰ ਇਹਦੇ ਵਾਸਤੇ ਕਹਿ ਸਕਦੇ ਹਾਂ ਕਿ ਸ਼ਾਬਾਸ਼ੀ ਦਿੱਤੀ ਜਾ ਸਕਦੀ ਹੈ ਕੇਂਦਰ ਨੂੰ ਤੇ ਲੋਕਾਂ ਦਾ ਜਿਹੜਾ ਵੱਡਾ ਫਾਇਦਾ ਹੋਇਆ ਰਾਜਪੁਰ ਚੰਡੀਗੜ੍ਹ ਲਿੰਕ ਬਣੂਗਾ, ਉਹਨੂੰ ਲੈ ਕੇ ਵੀ ਕਹਿੰਦੇ ਪੰਜਾਬ ਨੇ ਮਨਜ਼ੂਰੀ ਨਹੀਂ ਦਿੱਤੀ। ਤਾਂ ਕੀ ਇਹ ਸਿਆਸਤ ਕੇਂਦਰ ਦੇ ਨਾਲ ਨਵੀਂ ਟਸਲ ਪੈਦਾ ਕਰੂਗੀ ਜਦੋਂ ਕੇਂਦਰ ਦੇ ਪ੍ਰੋਜੈਕਟਾਂ ਨੂੰ ਪੰਜਾਬ ਕੋਈ ਰਿਐਕਟ ਹੀ ਨਹੀਂ ਕਰ ਰਿਹਾ, ਜਿਨ੍ਹਾਂ ਦੀ ਡਿਮਾਂਡ ਬੜੇ ਲੰਬੇ ਸਮੇਂ ਦੀ ਸੀ? ਬੰਦੇ ਭਾਰਤ ਦੇ ਸਟਾਪੇਜ ਵਾਸਤੇ ਮੀਤ ਹੇਅਰ ਬੋਲ ਪਏ ਨੇ ਤੇ ਬਿੱਟੂ ਨੇ ਵੀ ਇਹ ਗੱਲ ਕਹੀ ਕਿ ਮੈਂ ਵੀ ਉਹਨਾਂ ਦੀ ਗੱਲ ਦੇ ਨਾਲ ਸਹਿਮਤ ਹਾਂ, ਪਰ ਜਿਹੜੇ ਇਹ ਪ੍ਰੋਜੈਕਟ ਆ ਰਹੇ ਨੇ ਤਾਂ ਕੀ ਉਹ ਦੋ ਹਜ਼ਾਰ ਸਤਾਈ ਦਾ BJP ਦਾ ਰਾਹ ਰੋਕਣ ਦੇ ਲਈ ਪੰਜਾਬ ਦੇ ਵੱਲੋਂ ਨਾ ਦਿੱਤੀਆਂ ਜਾਣ ਵਾਲੀਆਂ ਮਨਜ਼ੂਰੀਆਂ ਨੇ ਜਿਹੜਾ ਬਿੱਟੂ ਜ਼ਿਕਰ ਕਰਦੇ ਨੇ? ਦੂਜੇ ਪਾਸੇ ਦੇਖੀਏ ਤਾਂ ਇੱਕ ਇਸ ਰੇਲਵੇ ਲਿੰਕ ਦੇ ਨਾਲ ਕਹਿੰਦੇ ਬਹੁਤ ਵੱਡੇ ਤੌਰ ਤੇ ਫਾਇਦਾ ਹੋਣਾ ਹੈ, ਕਿਉਂਕਿ ਫਿਰੋਜ਼ਪੁਰ ਅਤੇ ਅੰਮ੍ਰਿਤਸਰ ਦੇ ਵਿਚਾਲੇ ਦਾ ਕਹਿੰਦੇ ਫਾਸਲਾ ਇੱਕ ਸੌ ਛਿਆਨਵੇਂ ਕਿਲੋਮੀਟਰ ਹੈ, ਜਿਹੜਾ ਇਸ ਲਿੰਕ ਤੋਂ ਬਾਅਦ ਸੌ ਕਿਲੋਮੀਟਰ ਰਹਿ ਜਾਊਗਾ। ਦੂਜੇ ਪਾਸੇ ਉਹਨਾਂ ਨੇ ਇਹ ਵੀ ਜ਼ਿਕਰ ਕਰਿਆ ਕਿ ਜੰਮੂ ਫਿਰੋਜ਼ਪੁਰ ਫਾਜ਼ਿਲਕਾ ਮੁੰਬਈ ਜਿਹੜਾ ਕੋਰੀਡੋਰ ਹੈ ਉਹ ਦੋ ਸੌ ਛੱਤੀ ਕਿਲੋਮੀਟਰ ਘੱਟ ਹੋ ਜਾਊਗਾ। ਇਹਦੇ ਨਾਲ ਮਾਲਵਾ ਮਾਝਾ ਦੁਆਬਾ ਕਹਿੰਦੇ ਇਹ ਵੀ ਆਪਸ ਦੇ ਵਿੱਚ, ਖਾਸ ਤੌਰ ਤੇ ਮਾਝੇ ਮਾਲਵੇ ਦੀ ਜੇ ਗੱਲ ਕਰੀਏ ਤਾਂ ਮਾਝਾ ਮਾਲਵਾ ਆਪਸ ਦੇ ਵਿੱਚ ਕਨੈਕਟ ਹੁੰਦਾ ਹੋ ਜਾਊਗਾ। ਹੁਣ ਗੱਲ ਇਹ ਕਿ ਇਸ ਕਰੋੜਾਂ ਰੁਪਏ ਦੇ ਰੇਲਵੇ ਲਾਈਨ ਦੇ ਪ੍ਰੋਜੈਕਟਾਂ ਦੇ ਵਿੱਚ ਪੰਜਾਬ ਸਰਕਾਰ ਰਿਐਕਟ ਕਿਉਂ ਨਹੀਂ ਕਰ ਰਹੀ, ਜਾਂ ਕਹੀਏ ਪੰਜਾਬ ਸਰਕਾਰ ਦੇ ਅਫਸਰ ਰਿਐਕਟ ਕਿਉਂ ਨਹੀਂ ਕਰ ਰਹੇ ਕਿ ਦੋ ਹਜ਼ਾਰ ਸਤਾਈ ਦੇ ਵਾਸਤੇ BJP ਦਾ ਰਾਹ ਰੋਕਣ ਦਾ ਇਹ ਬਹੁਤ ਵੱਡਾ ਮਕਸਦ ਹੋ ਸਕਦਾ ਹੈ। ਨਾਲ ਹੀ ਜੇ ਗੱਲ ਕੀਤੀ ਜਾਵੇ ਕਿ ਇਹ ਗੱਲ ਖੁਦ ਜਦੋਂ ਜ਼ਿਕਰ ਰਵਨੀਤ ਬਿੱਟੂ ਕਰਦੇ ਨੇ ਕੇਂਦਰੀ ਰਾਜ ਰੇਲ ਮੰਤਰੀ ਕਿ ਜੇਕਰ ਅਸੀਂ ਕੁਝ ਕਰਾਂਗੇ ਤਾਂ ਹੀ ਉਹ ਲੋਕਾਂ ਦੇ ਕੋਲੇ ਵੋਟਾਂ ਮੰਗਣ ਜੋਗੇ ਹੋਵਾਂਗੇ, ਤਾਂ ਇਹਦਾ ਮਤਲਬ ਕਿ ਕੇਂਦਰ ਨੇ ਅੱਜ ਤੱਕ ਪੰਜਾਬ ਨੂੰ ਉਸ ਕਦਰ ਸੀਰੀਅਸ ਲਿਆ ਹੀ ਨਹੀਂ। ਪਰ ਦੋ ਹਜ਼ਾਰ ਅੱਠ ਦੇ ਕਹਿੰਦੇ ਜਿਹੜੇ ਚਿੱਠੀਆਂ ਲਿਖੀਆਂ ਜਾ ਰਹੀਆਂ ਸੀ ਇਸ ਪ੍ਰੋਜੈਕਟ ਦੇ ਵਾਸਤੇ, ਉਹ ਹੁਣ ਆਖਰ ਰੇਲ ਰਵਨੀਤ ਬਿੱਟੂ ਦੇ ਜ਼ਰੀਏ ਜਾਂ ਕਹੀਏ ਕਿ ਮੋਦੀ ਹੋਰਾਂ ਦੀ ਦੇਣ ਦੇ ਕਰਕੇ ਇਹ ਪੂਰਾ ਹੋ ਰਿਹਾ। ਉਸ ਸਮੇਂ ਲਾਲੂ ਪ੍ਰਸਾਦ ਯਾਦਵ ਨੂੰ ਚਿੱਠੀ ਲਿਖੀ ਸੀ, ਮੁੰਟੇਕ ਸਿੰਘ ਆਹਲੂਵਾਲੀਆ ਉੱਥੇ ਬਹੁਤ ਵੱਡੇ ਰੋਲ 'ਚ ਸੀ ਕੇਂਦਰ ਦੇ, ਤਾਂ ਉਹਨਾਂ ਨੂੰ ਵੀ ਚਿੱਠੀਆਂ ਲਿਖੀਆਂ ਪਰ ਕਿਸੇ ਤੋਂ ਬਣਿਆ ਨਹੀਂ, ਕਹਿੰਦੇ ਮੋਦੀ ਬਣਾ ਰਿਹਾ। ਹੁਣ ਦੋ ਹਜ਼ਾਰ ਸਤਾਈ ਦੀ ਜੇ ਚੋਣ ਦੇ ਵਿੱਚ ਗੱਲ ਕਰੀਏ ਤਾਂ BJP ਵਾਸਤੇ ਵੀ ਰਾਹ ਕੋਈ ਸੌਖੇ ਨਹੀਂ ਹੈਗੇ। ਇੱਕ ਪਾਸੇ ਪੰਜਾਬ ਸਰਕਾਰ ਪ੍ਰੋਜੈਕਟਾਂ ਨੂੰ ਲੈ ਕੇ ਮਨਜ਼ੂਰੀ ਦੇਊਗੀ, ਤਾਂ ਨਾਲ ਹੀ ਜੇ ਕਹੀਏ ਕਿ ਜੇਕਰ ਮਨਜ਼ੂਰੀ ਨਹੀਂ ਦਿੰਦੀ ਤਾਂ ਲੋਕਾਂ ਵਾਸਤੇ ਤਾਂ ਕਹਿ ਸਕਦੇ ਹਾਂ ਵੀ ਇਹ ਸਿਆਸਤਦਾਨ ਆਪਸੀ ਟਸਲ ਦੇ ਵਿੱਚ ਪਰੇਸ਼ਾਨੀਆਂ ਬਣਾ ਕੇ ਰੱਖਣਗੇ, ਪਰ ਪੰਜਾਬ ਸਰਕਾਰ ਨੂੰ ਇਹਦੇ ਤੇ ਪਰੇਸ਼ਾਨੀ ਕੀ ਹੈ ਇਹ ਸਭ ਦੇ ਸਮਝ ਤੋਂ ਬਾਹਰ ਹੈ। ਕਿਉਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਰਵਨੀਤ ਬਿੱਟੂ ਨੇ ਇਹ ਵੀ ਇੱਛਾ ਜ਼ਾਹਰ ਕਰੀ ਹੈ ਕਿ ਰਾਜਪੁਰਾ ਜਿਹੜਾ ਚੰਡੀਗੜ੍ਹ ਲਿੰਕ ਹੈ, ਸਾਡੀ ਕੋਸ਼ਿਸ਼ ਤਾਂ ਇਹ ਹੈ ਵੀ ਟਾਈਮ ਬਾਉਂਡ ਤਰੀਕੇ ਦੇ ਨਾਲ ਉਹਨੂੰ ਬਣਾ ਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਵੇ ਤੇ ਅਸੀਂ ਉਹਨੂੰ ਖੋਲ੍ਹ ਦਈਏ, ਪਰ ਲੱਗਦਾ ਨਹੀਂ ਹੈਗਾ ਕਿ ਜਿਹੜੀ ਟਸਲ ਸਿਆਸਤ ਦੀ ਪਈ ਹੈ ਉਹਦੇ 'ਚ BJP ਦਾ ਰਾਹ ਰੋਕਣ ਦਾ ਇਦੋਂ ਵਧੀਆ ਮੌਕਾ ਪੰਜਾਬ ਸਰਕਾਰ ਦੇ ਹੱਥ ਲੱਗ ਸਕਦਾ, ਤੇ ਉਹ ਸ਼ਾਇਦ ਇਸ ਪ੍ਰੋਜੈਕਟ ਨੂੰ ਸ਼ੁਰੂ ਭਾਵੇਂ ਕਰਾ ਦੇਣ ਪਰ ਕੰਪਲੀਟ ਹੋਣ ਤੱਕ ਦੀ ਇਹ ਪੂਰਾ ਪ੍ਰੋਸੈਸ ਇਸ ਤਰ੍ਹਾਂ ਦਾ ਰਹੂਗਾ ਕਿ ਮੌਕਾ ਨਾ ਹੀ ਮਿਲੇ। ਹੁਣ ਇਸ ਸਭ ਦੇ ਵਿੱਚ ਜੇ ਕਹੀਏ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਆਪ ਕਹਿੰਦੀ ਹੈ ਸਾਡੀ ਚਿੱਠੀਆਂ ਦਾ ਜਵਾਬ ਕੇਂਦਰ ਨਹੀਂ ਦਿੰਦਾ, ਤਾਂ ਕੀ ਕੇਂਦਰ ਦੇ ਰੇਲਵੇ ਪ੍ਰੋਜੈਕਟਾਂ ਦੀ ਚਿੱਠੀਆਂ ਦਾ ਜਵਾਬ ਨਾ ਦੇ ਕੇ ਇਹ ਇੱਕ ਬਦਲਾਖੋਰੀ ਹੈ, ਜਾਂ ਫਿਰ ਇੱਕ ਉਹ ਆਮ ਦਿਨਾਂ ਦਾ ਉਲਝਣ ਤਾਣੀ ਉਹ ਸਿਸਟਮ ਹੈ ਜਿਹਦੇ ਵਿੱਚ ਅਫਸਰ ਰੁੱਝੇ ਹੋਏ ਨੇ ਤੇ ਉਹਨਾਂ ਕੋਲ ਸਮਾਂ ਨਹੀਂ ਸੀ ਕਿ ਉਹ ਚਿੱਠੀ ਦਾ ਜਵਾਬ ਦੇ ਦਿੰਦੇ। ਪਰ ਐਡਾ ਵੱਡਾ ਪ੍ਰੋਜੈਕਟ ਹੋਵੇ ਤੇ ਉਹਦੇ ਤੇ ਰਿਐਕਟ ਅਧਿਕਾਰੀ ਨਾ ਕਰਨ ਆਪਦੀ ਵਿਅਸਤਤਾ ਨੂੰ ਦਿਖਾਉਂਦੇ ਹੋਏ, ਉਹ ਵੀ ਬਹੁਤ ਹੈਰਾਨੀ ਹੁੰਦੀ ਹੈ, ਕਿਉਂਕਿ ਲੰਬੀਆਂ ਲਾਈਨਾਂ 'ਚ ਲੱਗ ਕੇ ਤੇ ਘੰਟਿਆਂ ਦਾ ਇੰਤਜ਼ਾਰ ਕਰਕੇ ਕਈ ਦਿਨਾਂ ਦਾ ਟਾਈਮ ਲੈਣ ਤੋਂ ਬਾਅਦ ਅਫਸਰ ਅਜਿਹੀਆਂ ਚੀਜ਼ਾਂ ਪਿੱਛੇ ਤਰਲੇ ਮਾਰਦੇ ਕੇਂਦਰ ਦੇ ਅੱਗੇ ਦਿਖਾਈ ਦਿੰਦੇ ਨੇ। ਪਰ ਜਦੋਂ ਕੇਂਦਰ ਖੁਦ ਚੱਲ ਕੇ ਆ ਰਿਹਾ ਹੋਵੇ ਤਾਂ ਉਸ ਸਮੇਂ ਦੇ ਦੌਰਾਨ ਕਿਉਂ ਨਹੀਂ ਇਸ ਚੀਜ਼ ਨੂੰ ਲੈ ਕੇ ਚਿੰਤਾ ਜਤਾ ਰਹੇ ਕਿ ਉਹ ਇਹਨਾਂ ਪ੍ਰੋਜੈਕਟਾਂ ਨੂੰ ਦੋਨੇ ਹੱਥੀਂ ਸਵਾਗਤ ਕਰਨ, ਕਿ ਫੈਸਲਾ ਲੋਕਾਂ ਨੇ ਵੋਟਾਂ ਦਾ ਖੁਦ ਪਾ ਕੇ ਕਰਨਾ ਕਿਹਨੂੰ, ਪਰ ਆਪਦੇ ਤੌਰ ਦੇ ਉੱਤੇ ਕੋਈ ਇਸ ਤਰ੍ਹਾਂ ਦੇ ਅੜਚਨ ਨਾ ਹੋਣ ਕਿ ਲੋਕਾਂ ਦੀ ਸੇਵਾ ਨੂੰ ਰੋਕਿਆ ਜਾਵੇ। ਜਿਮਨੀ ਚੋਣਾਂ ਦੇ ਨਤੀਜੇ ਬਹੁਤ ਮਾਇਨੇ ਰਹਿਣਗੇ, ਪਰ ਉਹਨਾਂ ਚੋਣਾਂ ਦੇ ਦੌਰਾਨ ਇੱਕ ਗੱਲ ਇਹ ਵੀ ਹੈ ਕਿ ਇਸ ਸਮੇਂ ਦੇ ਦੌਰਾਨ ਕਿਸ ਨੂੰ ਕਿੰਨਾ ਰਿਸਪੌਂਸ ਮਿਲਦਾ ਹੈ, ਉਹਦੇ ਨਾਲ ਨਾਲ ਇਹ ਵੀ ਭਾਵ ਰਹੂਗਾ ਕਿ ਇਹ ਇੱਕ ਸਾਲ ਦੇ ਵਿੱਚ ਕੀ ਕੇਂਦਰ ਦੀ BJP ਸਰਕਾਰ ਆਖਰ ਪੰਜਾਬ ਦੇ ਵਿੱਚ ਕਿੰਨੇ ਕੁ ਖੁੱਲ੍ਹੇ ਗੱਫੇ ਵੰਡਦੀ ਹੈ। ਆਰਐਸਐਸ ਦੇ ਲੋਕ ਲਗਾਤਾਰ ਜ਼ਮੀਨੀ ਤੌਰ ਦੇ ਉੱਤੇ ਲੱਗੇ ਹੋਏ ਨੇ, ਇਹਦੀ ਗੱਲ ਡਿਟੇਲ ਦੇ ਵਿੱਚ ਕਿਸੇ ਹੋਰ ਦਿਨ ਕਰਾਂਗੇ। ਪਰ ਦੂਜੇ ਪਾਸੇ ਇਹ ਵੀ ਹੈ ਕਿ BJP ਰਾਹ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਬਣਾ ਰਹੀ ਹੈ, ਤਾਂ ਸਪਸ਼ਟ ਕਰਤਾ ਹੈਗਾ ਰਵਨੀਤ ਬਿੱਟੂ ਨੇ ਇਹ ਵੀ ਕਿ ਅਕਾਲੀ ਦਲ ਤੋਂ ਬਿਨਾਂ ਹੀ ਅਸੀਂ ਚੋਣਾਂ ਲੜਾਂਗੇ, ਕਿਉਂਕਿ ਪਹਿਲਾਂ ਚੋਣਾਂ ਦੀ ਐਕਸਰਸਾਈਜ਼ ਹੋ ਚੁੱਕੀ ਹੈ, ਚਾਹੇ ਆਹ ਜਿਮਨੀ ਚੋਣਾਂ ਹੋਣ, ਉਦੋਂ ਪਹਿਲਾਂ ਲੋਕ ਸਭਾ ਚੋਣਾਂ ਹੋਣ। ਤਾਂ ਇਸ ਕਰਕੇ ਸਾਨੂੰ ਉਸ ਸਮੇਂ ਅਕਾਲੀ ਦਲ ਕਹਿੰਦੇ ਛੱਡ ਕੇ ਭੱਜ ਗਿਆ ਸੀਗਾ ਜਿਸ ਸਮੇਂ ਕਿਸਾਨੀ ਅੰਦੋਲਨ ਦਾ ਬੋਝ BJP ਤੇ ਪੈਂਦਾ, ਤੇ ਹਾਲਾਂਕਿ ਉਹਨਾਂ ਨੇ ਜ਼ਿਕਰ ਤਾਂ ਇਸ ਇਹ ਵੀ ਕਰਿਆ ਕਿ ਸਾਨੂੰ ਫੀਡਬੈਕ ਨਹੀਂ ਸਹੀ ਮਿਲਿਆ ਸੀ, ਯਾਨੀ ਕਿ ਉਸ ਸਮੇਂ ਤਾਂ ਰਵਨੀਤ ਬਿੱਟੂ ਖੈਰ ਕਾਂਗਰਸ 'ਚ ਧਰਨਾ ਲਾ ਕੇ ਖੁਦ ਕੇਂਦਰ ਦੀ BJP ਸਰਕਾਰ ਦੇ ਖਿਲਾਫ ਬੈਠੇ ਸੀਗੇ, ਪਰ ਉਹਨਾਂ ਨੇ ਹਰਸਿਮਰਤ ਕੌਰ ਬਾਦਲ ਤੇ ਇਹ ਗੱਲ ਪੂਰੀ ਸਿੱਟੀ ਹੈ। ਇਸ ਸਭ ਦੇ ਵਿੱਚ ਕੇਂਦਰ ਦੀਆਂ ਰੇਲਵੇ ਲਾਈਨਾਂ ਕੀ ਪੰਜਾਬ ਦੇ ਵਿੱਚ ਸੱਤਾ ਦਾ ਜਾਲ ਵਿਛਾ ਪਾਉਣਗੀਆਂ, ਜਾਂ ਫਿਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਜਾਲ ਨੂੰ ਉਸ ਸਮੇਂ ਦੇ ਦੌਰਾਨ ਤੱਕ ਬੁਣਨੀ ਨਹੀਂ ਦੇਊਗੀ ਜਿਹਦੇ 'ਚ ਆਖਰ ਲੋਕ ਉਸ ਪਾਸੇ ਨੂੰ ਭੁਗਤਦੇ ਹੋਏ ਨਜ਼ਰ ਆਉਣ। ਫੈਸਲਾ ਸਰਕਾਰਾਂ ਦੇ ਹੱਥ 'ਚ ਵੀ ਹੈ, ਪਰ ਦੂਜੇ ਪਾਸੇ ਇਹ ਵੀ ਆ ਕਿਉਂਕਿ ਜੇਕਰ ਫੈਸਲੇ ਇਸ ਲਈ ਗੱਲ ਕਰੀਏ ਕਿ ਜੇਕਰ ਮਨਜ਼ੂਰੀਆਂ ਨਹੀਂ ਦਿੱਤੇ ਦਿੰਦੇ ਤਾਂ ਉਹਦੇ ਨਾਲ ਕੇਂਦਰ ਦੀ ਉਹ ਐਂਟਰੀ ਪੰਜਾਬ ਦੇ ਵਿੱਚ ਹੋਣਾ ਖਾਸੀ ਦਿੱਕਤਾਂ ਭਰੀ ਹੋਊਗੀ, ਪਰ ਇਸ ਸਭ ਦੇ ਵਿੱਚ ਲੋਕ ਆਖਰ ਆਪਦੀਆਂ ਸੁਵਿਧਾਵਾਂ ਨੂੰ ਲੈ ਕੇ ਪਿਸਣਗੇ, ਇਹ ਗੱਲ ਸਪਸ਼ਟ ਦਿਖਾਈ ਦਿੰਦੀ ਹੈ ਤੇ ਪਰੇਸ਼ਾਨੀ ਲੋਕਾਂ ਲਈ ਬਣੀ ਰਹੂਗੀ। ਇਹ ਵੀ ਸਾਫ਼ ਤੌਰ ਤੇ ਦਰਸਾਉਂਦਾ ਤਾਂ ਕਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਚਿੱਠੀਆਂ ਦਾ ਜਵਾਬ ਨਹੀਂ ਦੇ ਰਹੀ।